ਸਾਡੇ ਘਰਾਂ 'ਚ ਪਾਣੀ ਤਿੰਨ ਵਾਰੀ ਹੋ ਗਿਆ ਜਾਂਦਿਆਂ ਨੂੰ, ਉਹਦਾ ਹੱਲ ਕੀ ਹੋਊਗਾ? ਸਾਰੇ ਮੁ- ਕਮਰਿਆਂ 'ਚ ਪਾਣੀ ਜਾਂਦਾ।
ਕੀ ਹੱਲ ਨਹੀਂ ਹੈਗਾ?
ਕੋਈ ਵੀ ਨਹੀਂ ਹੱਲ ਹੈਗਾ। ਸਰਕਾਰਾਂ ਕੀ ਪਤਾ ਕਿੱਥੇ ਸੁੱਤੀਆਂ ਪਈਆਂ ਨੇ।
ਇਹ ਕਿਹੜਾ ਇਲਾਕਾ ਹੈ?
ਨੂਪ੍ਰੀਤ ਨਗਰ।
ਉਹਨੂੰ ਉਹਦਾ ਗੱਲੇ ਨਹੀਂ ਨਾ ਸੁਣਦਾ ਸਾਡੀ ਕੋਈ ਵੀ।
ਐਮਐਲਏ ਸਾਹਿਬ ਗੱਲ ਨਹੀਂ
ਨਹੀਂ ਨਹੀਂ ਜੀ, ਗੱਲੇ ਨਹੀਂ ਸਾਡੀ ਕੋਈ ਸੁਣਦਾ। ਅਸੀਂ ਤੇ- ਤੇ ਕਈ ਇੱਕ- ਤਿੰਨ ਚਾਰ ਵਾਰੀ ਜਾ ਕੇ ਆਏ ਆ। ਉਮਰ ਸਿੰਘ ਨੂੰ ਕਿਹਾ, ਉਮਰ ਸਿੰਘ ਨਾਲ ਗੱਲ ਹੋਈ, ਕਹਿੰਦਾ ਜੀ ਅੱਠ ਫੁੱਟ ਮਿੱਟੀ ਪੈਂਦੀ ਹੈ ਤੇ ਚਾਰ ਫੁੱਟ ਮਿੱਟੀ ਪੈਂਦੀ ਹੈ, ਅੱਠ ਫੁੱਟ ਅ, ਉਮਰ ਸਿੰਘ ਨੇ ਬਣਾਤੀ। ਅੱਛਾ, ਉਹ ਕਹਿੰਦੇ ਅਸੀਂ ਕੋਈ ਨਾ ਦੇਖਾਂਗੇ, ਉਹਦੇ ਡਰਾਮਾ ਕਰਦੇ ਆ, ਕੋਈ ਕੋਈ ਇੱਥੇ ਗੱਲ ਨਹੀਂ ਕਿਸੇ ਦੀ ਸੁਣ ਕੇ ਰਾਜੀ।
ਇਹ ਤਾਂ ਤੁਹਾਨੂੰ ਮਤਲਬ ਤੁਸੀਂ ਮਰਨ ਨੂੰ ਤਿਆਰ ਬੈਠੇ ਹੋਏ, ਖੁਦ ਹੀ ਬੈਠੇ ਹੋਏ ਮਰਨ ਨੂੰ ਤਿਆਰ ਇੱਥੇ ਹੈਂ? ਨਾ ਤੂੰ ਆਪ ਖੁਦ ਮਰਨ ਨੂੰ ਤਿਆਰ ਬੈਠੇ ਹੋਏ ਹੋ।
ਇੱਧਰ ਬੜਾ ਬੁਰਾ ਹਾਲ ਹੈ ਸਰ। ਇੱਧਰ ਕੁੰਡੀਆਂ ਦੇਖੋ ਕਿੱਦਾਂ ਕਿੱਦਾਂ ਲਾਇਆ ਹੋਇਆ, ਇਹ ਤਾਂ ਹਜੇ ਕੁਝ ਨਹੀਂ ਹੈ।
ਕਹਿੰਦੇ ਕਰਾ ਦਾਂਗੇ, ਇੱਥੇ ਕੋਈ ਨਹੀਂ ਕਰਾ ਰਿਹਾ ਹੈਗਾ। ਅੱਜ ਆਦੀਆਂ ਮੀਟਰ ਮੂਟਰ ਤਾਰਾਂ ਇੱਦਾਂ ਹੀ ਰੁਲਦੀਆਂ ਫਿਰਦੀਆਂ, ਇੱਥੇ ਕੋਈ ਵੀ ਕਰੰਟ ਲੱਗ ਕੇ ਮਰ ਸਕਦਾ ਵਾ। ਆ ਸਾਡੀ ਬੇਨਤੀ ਸਰਕਾਰ ਮੂਹਰੇ ਇਹੀ ਆ, ਇਹਨਾਂ ਨੂੰ ਤਾਰਾਂ ਨੂੰ ਉੱਚੀਆਂ ਕਰਾਓ, ਕਿਸੇ ਦੇ ਬੱਚੇ ਨੂੰ ਕਰੰਟ ਨਾ ਲੱਗੇ।
हमारे घर में इतना पानी भर गया था, पीछे से आके पानी सारा, हाँ।
ਸਾਰਾ ਕੁਝ ਖਰਾਬ ਹੋ ਗਿਆ।
सारा कुछ खराब हो जा रहा है। दो दो बारी, तीन तीन बारी हो गया। बताइए, इस सरकार के जीता क्या फायदा है? लेकिन बोला कभी
ਆਉਂਦੇ ਆ, ਹੋਰ ਕੋਈ ਹੱਲ ਨਹੀਂ ਹੈ। ਸਿਰਫ ਵੋਟਾਂ ਮੰਗਣ ਆਉਂਦੇ ਆ, ਹੋਰ ਕੋਈ ਹੱਲ ਨਹੀਂ ਇੱਥੇ। ਵੋਟਾਂ ਨੂੰ ਭੱਜੇ ਆਉਂਦੇ ਆ, ਜਦ ਮਹੱਲਾ ਡੁੱਬਦਾ ਹੁਣ ਕਿਉਂ ਨਹੀਂ ਆਉਂਦੇ? ਹੁਣ ਫਰਜ਼ ਨਹੀਂ ਇਹਨਾਂ ਦਾ ਬਣਦਾ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਦੇ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਚੁੱਕੇ ਹੋਏ ਨੇ ਕਿ ਲੁਧਿਆਣਾ ਦੇ ਵਿੱਚ ਕੁਝ ਮਿੰਟਾਂ ਸਕਿੰਟਾਂ ਦੀ ਬਾਰਿਸ਼ ਨੇ ਉਹ ਹਾਲਾਤ ਪੈਦਾ ਕਰਤੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਚਲਾ ਗਿਆ ਤੇ ਰੋਡਾਂ ਦਾ ਕੀ ਹਾਲ ਹੋਊਗਾ, ਤੁਸੀਂ ਆਪ ਖੁਦ ਅੰਦਾਜ਼ਾ ਲਗਾ ਸਕਦੇ ਹੋ। ਲੁਧਿਆਣਾ ਦੇ ਟਿੱਬਾ ਰੋਡ ਪੁਨੀਤ ਨਗਰ ਦੇ ਵਿੱਚ ਮੌਜੂਦ ਹਾਂ। ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਡਾਈਂਗਾਂ ਦਾ ਪਾਣੀ ਜਿਹੜਾ ਹੈਗਾ ਵਾ ਸਿੱਧਾ ਹੀ ਇਸ ਕਲੋਨੀ ਨੂੰ ਮਾਰ ਕਰਦਾ, ਕਿਉਂਕਿ ਵੱਡੇ ਵੱਡੇ ਦਾਅਵੇ ਕੀਤੇ ਨੇ ਡਾਈਂਗ ਵਾਲੇ ਨੇ। ਇਹਨਾਂ ਦੇ ਕਹਿਣ ਦੇ ਮੁਤਾਬਿਕ ਅ, ਸ਼ਨੀਵਾਰ, ਐਤਵਾਰ, ਸੋਮਵਾਰ ਨੂੰ ਸਿੱਧਾ ਹੀ ਪਾਣੀ ਛੱਡਦੇ ਨੇ ਤਾਂ ਕਿ ਇਹਨਾਂ ਨੂੰ ਪ੍ਰਸ਼ਾਸਨ ਨੂੰ ਕੋਈ ਅ, ਪ੍ਰਭਾਵ ਦਿਖੇ ਨਾ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਾ ਕਰ ਸਕੇ। ਲੇਕਿਨ ਕਿੰਨਾ ਸਾਫ਼ ਪਾਣੀ ਹੈ ਤੇ ਪਿੰਕ ਕਲਰ ਦਾ ਪਾਣੀ ਹੈਗਾ ਵਾ, ਜੋ ਇਸ ਸਮੇਂ ਇੱਥੇ ਹਾਲਾਤ ਦਿਖਾਏ ਜਾ ਰਹੇ ਨੇ ਕਿ ਹਾਲਾਤ ਇੰਨੇ ਮਾੜੇ ਨੇ ਕਿ ਇੱਥੇ ਦਿਖਾਏ ਜਾ ਰਹੇ ਨੇ ਕਿ ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਕਰਕੇ ਦਿਖਾਣੀਆਂ ਲਾਜ਼ਮੀ ਹੈਗੀਆਂ ਨੇ ਕਿ ਤਸਵੀਰਾਂ ਤੁਹਾਨੂੰ ਦਿਖਾਣੀਆਂ ਇਸ ਕਰਕੇ ਲਾਜ਼ਮੀ ਹੈ ਕਿ ਇਹ ਤਸਵੀਰ ਕਿਤੇ ਨਾ ਕਿਤੇ ਹੈਰਾਨ ਕਰਨ ਵਾਲੀ ਹੈ ਕਿ ਇਲਾਕਿਆਂ ਦਾ ਕੀ ਹਾਲਾਤ ਹੈ। ਇਲਾਕਿਆਂ ਦੇ ਵਿੱਚ ਪਾਣੀ ਇੰਨਾ ਜਾ ਚੁੱਕਾ ਹੋਇਆ ਵਾ।
ਸਾਡੇ ਘਰਾਂ 'ਚ ਪਾਣੀ ਤਿੰਨ ਵਾਰੀ ਹੋ ਗਿਆ ਜਾਂਦਿਆਂ ਨੂੰ, ਉਹਦਾ ਹੱਲ ਕੀ ਹੋਊਗਾ? ਸਾਰੇ ਮੁ- ਕਮਰਿਆਂ 'ਚ ਪਾਣੀ ਜਾਂਦਾ।
ਕੀ ਹੱਲ ਨਹੀਂ ਹੈਗਾ?
ਕੋਈ ਵੀ ਨਹੀਂ ਹੱਲ ਹੈਗਾ। ਸਰਕਾਰਾਂ ਕੀ ਪਤਾ ਕਿੱਥੇ ਸੁੱਤੀਆਂ ਪਈਆਂ ਨੇ।
ਇਹ ਕਿਹੜਾ ਇਲਾਕਾ ਹੈ?
ਨੂਪ੍ਰੀਤ ਨਗਰ, ਉਹੀ ਸਾਹਮਣਾ ਘਰ ਹੈ ਸਾਡਾ, ਚਾਰ ਨੰਬਰ ਗਲੀ ਹੈ।
ਕੋਈ ਹਾਲਾਤ ਨਹੀਂ?
ਕੋਈ ਵੀ ਨਹੀਂ ਹੈਗਾ ਤੁਹਾਡੇ ਸਾਹਮਣੇ।
ਇਹ ਡਾ- ਇਹ ਡਾਈਂਗਾਂ ਵਾਲਾ ਪਾਣੀ ਫਿਰ ਕਦੋਂ ਛੱਡਿਆ ਜਾਂਦਾ?
ਜਦੋਂ ਬਾਰਿਸ਼ ਆਉਂਦੀ ਹੈ ਤੇਜ਼, ਉਦੋਂ ਛੱਡ ਦਿੰਦੇ ਨੇ।
ਉਸ ਤੋਂ ਪਹਿਲੇ ਨਹੀਂ ਛੱਡਦੇ?
ਨਾ।
ਇਹ ਹਾਲਾਤ ਕਿਉਂ ਮਾੜੇ ਕਿਉਂ ਹੋ ਚੁੱਕੇ ਹੋਏ ਨੇ ਇਸ ਇਲਾਕੇ ਦੇ?
ਅੱਜ ਤੋਂ ਜ਼ਿਆਦਾ ਕ- ਅਗਰ ਪਿਛਲੇ ਸਾਲ ਉਹਨੇ ਜ ਬ- ਅ, ਵੋਟਾਂ ਪਈਆਂ, ਸੰਜੇ ਤਲਵਾਰ ਬਣਿਆ, ਉਹਨੂੰ ਅਸੀਂ ਇੱਥੇ ਬੁਲਾਇਆ।
ਦੋ ਹਜ਼ਾਰ ਸਤਾਰਾਂ ਦੇ ਵਿੱਚ।
ਹਾਂ, ਦੋ ਹਜ਼ਾਰ ਸਤਾਰਾਂ ਵਿੱਚ ਬਣਿਆ, ਅਸੀਂ ਉਹਨੂੰ ਇੱਥੇ ਬੁਲਾਇਆ।
ਅਸੀਂ welcome ਕੀਤਾ, ਕਹਿੰਦੇ ਤੁਹਾਡਾ ਕੰਮ ਹੋਊਗਾ।
ਹੂੰ
ਉਹ ਤੋਂ ਬਾਅਦ ਤਿੰਨਾਂ ਮਹੀਨਿਆਂ ਬਾਅਦ ਸਤੀਸ਼ ਮਲੋ ਅਹ ਸਤੀਸ਼ ਮਲਹੋਤਰਾ ਬਣਿਆ।
ਹੂੰ
ਉਹ ਤੋਂ ਬਾਅਦ ਕਹਿੰਦਾ ਤੁਹਾਡਾ ਕੰਮ ਹੋਊਗਾ।
ਹੂੰ
ਸਾਡਾ ਕੰਮ ਕੀਤਾ ਨਹੀਂ, ਅਸੀਂ ਬਹੁਤ ਜ਼ੋਰ ਲਾਇਆ ਉਧਰ, ਜਿਹੜੇ ਕਿ ਯਾਨੀ ਕਿ ਪੱਚੀ ਤੀਹ ਖੁਰਜੀਆਂ ਬਣਾਈਆਂ ਬਿਨਾਂ ਬ- ਬਕਾਰ, ਬਿਨਾਂ ਕੰਮ ਤੋਂ।
ਤੇ ਐਮਐਲਏ ਹੁਣ ਦਲਜੀਤ ਸਿੰਘ ਨੇ ਭੁੱਲ ਹੁਣ ਹੁਣ ਦੇ
ਹਾਂਜੀ, ਹੁਣ ਦੇਖਿਆ ਉਹਨੂੰ, ਉਹਦਾ ਗੱਲੇ ਨਹੀਂ ਨਾ ਸੁਣਦਾ ਸਾਡੀ ਕੋਈ ਵੀ।
ਐਮਐਲਏ ਸਾਹਿਬ ਗੱਲ ਨਹੀਂ ਸੁਣੀ?
ਨਹੀਂ ਨਹੀਂ, ਗੱਲੇ ਨਹੀਂ ਸਾਡੀ ਕੋਈ ਸੁਣਦਾ।
ਹੂੰ
ਅਸੀਂ ਤੇ- ਤੇ ਕਈ ਇੱਕ ਤਿੰਨ ਚਾਰ ਵਾਰੀ ਜਾ ਕੇ ਆਏ ਆ।
ਹੂੰ
ਉਮਰ ਸਿੰਘ ਨੂੰ ਕਿਹਾ, ਉਮਰ ਸਿੰਘ ਨਾਲ ਗੱਲ ਹੋਈ, ਕਹਿੰਦਾ ਜੀ ਅੱਠ ਫੁੱਟ ਮਿੱਟੀ ਪੈਂਦੀ ਹੈ ਤੇ ਚਾਰ ਫੁੱਟ ਮਿੱਟੀ ਪੈਂਦੀ ਹੈ, ਅੱਠ ਫੁੱਟ ਅ, ਉਮਰ ਸਿੰਘ ਨੇ ਬਣਾਤੀ।
ਅੱਛਾ
ਅੱਛਾ, ਉਹ ਕਹਿੰਦੇ ਅਸੀਂ ਕੋਈ ਨਾ ਦੇਖਾਂਗੇ। ਉਹਦੇ ਡਰਾਮਾ ਕਰਦੇ ਆ, ਕੋਈ ਕੋਈ ਇੱਥੇ ਗੱਲ ਨਹੀਂ ਕਿਸੇ ਦੀ ਸੁਣ ਕੇ ਰਾਜੀ। ਸਾਡੇ ਮਕਾਨ ਢਹਿਣੇ ਵਾਸਤੇ ਤਿਆਰ ਆ, ਪਾਣੀ ਆਵਾਰਾ ਕਰਦੀ ਆ ਰਿਹਾ।
ਮਤਲਬ ਤੁਹਾਨੂੰ ਮਾਰਨ ਲਈ ਤਿਆਰੀ ਬੈਠੀ ਹੋਈ ਹੈ।
ਹਾਂ ਹਾਂ, ਮਕਾਨ ਤਾਂ ਡਿੱਗਣੇ ਨੂੰ ਫਿਰਦੇ ਆ।
ਹੂੰ
ਇੱਕ ਵਾਰ ਸ਼ੋਰ ਹੋ ਜਾਵੇ, ਮਕਾਨ ਅੱਧੇ ਡਾਊਨ ਹੋ ਜਾਣੇ ਆ ਇਸ ਏਰੀਏ ਦੇ।
ਤੇ ਲੇਕਿਨ ਇੱਥੇ ਜਿਹੜੇ ਮੀਟਰ ਲੱਗੇ ਹੋਏ ਨੇ, ਉਹ ਵੀ ਜਿਹੜੇ ਨੇ ਅ, ਉੱਥੇ ਹੀ ਹੈ। ਜਦੋਂ ਪਾਣੀ ਪੈ ਗਿਆ, ਘਰਾਂ 'ਚ ਕਰੰਟ ਆ ਗਿਆ, ਉਹਦਾ ਜ਼ਿੰਮੇਦਾਰ ਕੌਣ ਹੈ?
ਉਹ ਅਸੀਂ ਐਸਡੀਐਮ ਨੂੰ ਕਹਿ ਕੇ ਅਸੀਂ ਬਾ ਸੁੱਚ ਬੰਦ ਕਰਾਇਆ ਵੇ, ਜੇ ਸ਼ਾਮ ਨੂੰ ਛੱਡਣਾ ਪੰਜ ਛੇ ਘੰਟੇ ਬਾਅਦ।
चल चल के देख लीजिए हमारे घर
ਅੱਛਾ
ਹਾਂ, ਅਸੀਂ ਜੇ ਜਿਹਨੇ ਬੱਚਾ ਲੋਕ ਹੈ ਸਭ ਸਾਰੇ ਦੂਆ ਖਿੱਚਦੇ ਹੋਈ
में कितना पानी भरा था। हमारे घर में इतना पानी भर गया था, पीछे से आके पानी सारा।
ਅੱਛਾ,
ਲਾਈਟ।
हाँ, सारा कुछ खराब हो जा रहा है।
ਸਾਰਾ ਕੁਝ ਖਰਾਬ ਹੋ ਗਿਆ।
दो दो बारी, तीन तीन बारी हो गया। बताइए, सरकार के जीता क्या फायदा है? कभी ये बताइए, भोला यहाँ तक ले जीते, कभी हमारे गली में आए?
ਸਰਕਾਰ ਰਾਜ ਕਰਨੇ ਕੇ ਲਈ जीती ਹੈ। ਹੂੰ
हम लोग मर रहे हैं कि जी रहे हैं?
ਹੂੰ ਬਿਲਕੁਲ ਬਿਲਕੁਲ, ਆ ਤੁਹਾਨੂੰ ਦਿਖਾ ਰਹੇ।
हाँ, उनको आना चाहिए ना। हमारे गली में एक बच्चा मर गया गली दीवार गिर के दबटा के, लेकिन भोला पास फोन हुआ, भोला आया नहीं।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ, ਇਹ ਨਗਰ ਨਿਗਮ ਦੇ ਕਰਮਚਾਰੀ ਨੇ, ਨਗਰ ਨਿਗਮ ਦੇ ਕਰਮਚਾਰੀ ਨੇ ਜੋ ਸੈਂਪਲ ਭਰ ਰਹੇ ਨੇ ਕਿ ਸੈਂਪਲਾਂ ਦੇ ਉੱਤੇ ਹੁਣ ਕੀ ਐਕਸ਼ਨ ਹੋਊਗਾ, ਆ ਵੀ ਦੇਖਾਂਗੇ। ਲੇਕਿਨ ਸੈਂਪਲ ਇਸ ਕਰਕੇ ਭਰਨਾ ਜ਼ਰੂਰੀ ਹੈ ਕਿ ਇਹਦਾ ਇੱਕ ਟੈਸਟ ਹੋਊਗਾ, ਟੈਸਟ ਤੋਂ ਬਾਅਦ ਕਿੰਨਾ ਕੁ ਡਾਈਂਗ ਦਾ ਪਾਣੀ ਹੈਗਾ, ਕਿੰਨਾ ਨਹੀਂ ਹੈਗਾ। ਲੇਕਿਨ ਆ ਦੱਸਿਆ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਲਗਾਤਾਰ ਇਹ ਸੈਂਪਲ ਭਰਨ ਤੇ ਲੱਗੇ ਹੋਏ ਨੇ, ਕਿਉਂਕਿ ਸੈਂਪਲ ਵੀ ਜ਼ਰੂਰੀ ਹੈ ਭਰਨੇ, ਕਿਉਂਕਿ ਬਰਸਾਤ ਦਾ ਪਾਣੀ ਇੰਨਾ ਸਾਫ਼ ਨਹੀਂ ਹੋ ਸਕਦਾ, ਕਿਉਂਕਿ ਬਰਸਾਤ ਦਾ ਪਾਣੀ ਜਦੋਂ ਗੰਦੇ ਇਲਾਕੇ ਚੋਂ ਆ ਰਿਹਾ ਹੋਊਗਾ। ਤੇ ਬਾਈ, ਸੈਂਪਲ ਕਿੱਥੇ ਭੇਜੋਗੇ?
ਆ ਹੁਣ ਜੀ ਆਪਣੇ ਦਫ਼ਤਰ ਭੇਜਾਂਗੇ ਬੀ ਜ਼ੋਨ ਐਸ ਡੀ ਓ ਸਾਹਿਬ ਨੂੰ ਜੀ।
ਹੂੰ
ਐਸ ਡੀ ਓ ਸਾਹਿਬ ਜੀ ਪ੍ਰਦੂਸ਼ਣ ਬੋਰਡ ਵਾਲਿਆਂ ਨੂੰ ਭੇਜਣਗੇ ਜੀ।
ਹੂੰ
ਫਿਰ ਉਸ ਤੋਂ ਬਾਅਦ ਜੇ ਹੋਇਆ ਜੋ ਵੀ ਨਿਕਲੂਗਾ ਜੀ, ਉਹ ਫਿਰ ਪਤਾ ਲੱਗੂ ਜੀ।
ਤੇ ਕਿੱਥੋਂ ਦੀ ਪਾਣੀ ਆ ਰਿਹਾ ਇੱਥੇ? ਇੰਨਾ ਪਾਣੀ, ਇੰਨਾ ਸਾਫ਼ ਪਾਣੀ ਤੇ ਪਿੰਕ ਕਲਰ ਦਾ ਪਾਣੀ ਕਿੱਥੋਂ ਆ ਰਿਹਾ?
ਸਰ, ਅੱਗੇ ਸਾਡੇ ਪਲਾਂਟ ਤੇ ਪਾਣੀ ਭਰਿਆ ਹੋਇਆ, ਪਿੱਛੇ ਗਲੀ ਆ ਚਾਰ ਨੰਬਰ ਗਲੀ ਆ ਵੀ ਚਾਰ ਨੰਬਰ ਆ, ਉਹ ਗਲੀ ਵਿੱਚ ਤਿੰਨ ਤਿੰਨ ਫੁ- ਅ, ਡੇਢ ਫੁੱਟ ਪਾਣੀ ਆ, ਉਹ ਪਾਣੀ ਉਹ ਬੈਕ ਆ ਰਿਹਾ ਸਾ- ਸਾਡੀ ਸਾਡੀ ਨੌਲੇਜ ਨਾਲ ਜੀ।
ਹੂੰ ਲੇਕਿਨ ਇੰਨਾ ਸਾਫ਼ ਪਾਣੀ, ਇੰਨਾ ਇੰਨਾ ਸਾਫ਼ ਪਾਣੀ ਤਾਂ ਨਹੀਂ ਆ ਸਕਦਾ ਬਰਸਾਤ ਦਾ ਪਾਣੀ। ਤੁਸੀਂ ਵੀ ਕਾਰਪੋਰੇਸ਼ਨ ਦੇ ਵਿੱਚੋਂ, ਇੰਨਾ ਸਾਫ਼ ਤੇ ਪਿੰਕ ਕਲਰ ਦਾ ਪਾਣੀ ਕਿੱਦਾਂ ਹੋ ਜਾਊਗਾ?
ਸਰ, ਆਹ ਭਰ ਲਿਆ ਵਾ, ਆਹ ਭਰ ਲਿਆ ਵਾ, ਪੰਦਰਾਂ ਮਿੰਟ 'ਚ ਇਹਦਾ ਰਿਜ਼ਲਟ ਹੁਣੀ ਹੁਣੀ ਪਤਾ ਲੱਗ ਗਿਆ ਨਾ, ਤੁਰਦੇ ਫਿਰ ਤੁਰਦੇ ਆਪਾਂ ਨੂੰ।
ਹਾਂ,
ਜੇ ਇਹਦਾ ਰੰਗ ਚੇਂਜ ਹੋ ਗਿਆ ਸਰ ਫਿਰ ਹੈ ਕੁਛ, ਜੇ ਨਾ ਹੋਇਆ ਫਿਰ ਕੁਛ ਨਹੀਂ ਹੈਗਾ ਜੀ।
ਉਹ ਤਾਂ ਇੱਥੇ ਨਜ਼ਰ ਆ ਹੀ ਜਾਣਾ ਹੁਣ ਤੁਰਦੇ ਤੁਰਦੇ।
ਹਾਂਜੀ, ਹੁਣੀ ਜੇ ਹੁਣੀ ਇਹ, ਆਹ ਤੁਰਦੇ ਤੁਰਦੇ ਤੁਹਾਡੇ ਹੋ ਜਾਣਾ ਜੀ।
ਹਾਲਾਤ ਕਿੰਨੇ ਮਾੜੇ ਪੁਨੀਤ ਨਗਰ ਦੇ?
ਬਹੁਤ ਹਾਲਾਤ ਮਾੜੇ ਆ,
ਬਹੁਤ ਜ਼ਿਆਦਾ ਮਾੜੇ ਆ ਜੀ।
ਇੱਕ ਬਾਬਾ ਜੀ, ਹਾਂਜੀ, ਕੀ ਕਰੋਗੇ ਫਿਰ ਹੁਣ?
ਬਹੁਤ ਮਾੜੇ ਆ। ਕੀ ਕਰਾਂਗੇ ਸਰ ਜੀ ਹੁਣ? ਫਿਰ ਇਹੀ ਆ, ਫਿਰ ਐਮਐਲਏ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ, ਹੋਰ ਕੀ ਕਰਾਂਗੇ।
ਧਰਨਾ ਦਫ਼ਤਰ ਦੇ ਬਾਹਰ ਤਾਂ ਤੁਸੀਂ ਚਲੋ ਮੰਨ ਲਈ ਤੁਹਾਡੀ ਗੱਲ, ਤੁਸੀਂ ਲਾ ਰਹੇ ਹੋ, ਲੇਕਿਨ ਉਸ ਪੁਰਾਣੀ ਸਰਕਾਰਾਂ ਨੇ ਜੋ ਤੁਹਾਡਾ ਕੰਮ ਕਰਕੇ ਦਿੱਤਾ, ਨਵੀਂ ਸਰਕਾਰਾਂ ਤਾਂ ਹੁਣ ਸਮਝਣ ਨੂੰ ਵੀ ਟਾਈਮ ਲੱਗੇਗਾ ਨਾ। ਲੇਕਿਨ ਹੁਣ ਪੁਰਾਣੀ ਸਰਕਾਰਾਂ ਨੇ ਜੋ ਕੀਤਾ ਉਹਦਾ ਖਮਿਆਜਾ ਨਵੀਂ ਸਰਕਾਰ ਕੋ ਭੁਗਤੇ।
सबसे बढ़िया संजय तलवार थे सर।
हाँ?
संजय तलवार इतना दिन थे, हम लोग का कोई कष्ट नहीं था।
ਇੱਕ ਵਾਰੀ ਨਹੀਂ ਆਇਆ ਇੱਥੇ ਸਾਡੇ ਕੋਲ।
फोन करते थे तब संजय तलवार यहाँ पहुंच जाते थे।
ਅਸੀਂ ਹੁਣ
लेकिन भोला कभी नहीं आए।
ਆਉਂਦੇ ਆ, ਹੋਰ ਕੋਈ ਹੱਲ ਨਹੀਂ ਹੈ, ਸਿਰਫ ਵੋਟਾਂ ਮੰਗਣ ਆਉਂਦੇ ਆ, ਹੋਰ ਕੋਈ ਹੱਲ ਨਹੀਂ ਇੱਥੇ। ਵੋਟਾਂ ਨੂੰ ਭੱਜੇ ਆਉਂਦੇ ਆ, ਜਦ ਮੱਲਾ ਡੁੱਬਦਾ ਹੁਣ ਕਿਉਂ ਨਹੀਂ ਆਉਂਦੇ? ਹੁਣ ਫਰਜ਼ ਨਹੀਂ ਉਹਨਾਂ ਬਣਦਾ?
ਹੁਣ ਕਿਉਂ ਆਉਣਾ?
ਤਦੇ ਕਿ ਹੁਣ ਫਰਜ਼ ਨਹੀਂ ਬਣਦਾ, ਸਿਰਫ ਵੋਟ ਮੰਗਣ ਹੀ ਆਉਂਦੇ ਇਹ।
बढ़िया से एसी में बैठे हैं।
ਆ ਸੁਰਿੰਦਰ ਕੌਰ ਨੂੰ ਇੱਥੇ ਦੀ ਐਮਸੀ ਬਣਨ ਲੱਗੀ ਆ, ਅਸੀਂ ਉਹਨੂੰ ਫੋਨ ਕੀਤਾ, ਅੱਧਾ ਘੰਟਾ ਹੋ ਗਿਆ। ਸਾਡੇ ਇੱਥੇ ਲੋਕਾਂ ਦੇ ਹਾਲਾਤ ਦੇਖੋ ਕਿੰਨੇ ਖਰਾਬ ਆ।
कम से कम भेज के देखो कि क्या
ਉਹ ਕਹਿੰਦੀ ਮੈਂ ਆਣੀ ਹੈ। ਜੇ ਤੁਹਾਨੂੰ ਫੋਨ ਕੀਤਾ ਉਸ ਵੇਲੇ ਉਹ ਆਈ, ਹਾਲੇ ਤੱਕ ਨਹੀਂ ਆਈ, ਨਾ ਸਾਡਾ ਫੋਨ ਚੱਕਦੀ ਆ।
ਕਿਉਂ?
ਉਹਨਾਂ ਦੀ ਮਰਜ਼ੀ ਹੈ।
ਤੁਸੀਂ ਵੋਟਾਂ ਵੇਲੇ ਕੀ ਕਰੋਗੇ?
ਵੋਟਾਂ ਵੇਲੇ ਅਸੀਂ ਚੈਲੰਜ ਨਾ ਕਰਾਂਗੇ, ਜਿਹੜਾ ਸਾਡਾ ਕੰਮ ਕਰੂਗਾ ਅਸੀਂ ਵੋਟ ਉਹਨੂੰ ਦੇਣੀ, ਤਾਂ ਅਸੀਂ ਵੋਟ ਦੇਣੀ ਨਹੀਂ ਕਿਸੇ ਨੂੰ।
ਨੋਟਾਂ ਨੂੰ ਪਾ ਦੋਗੇ?
ਹਾਂ।
बिल्कुल नहीं देंगे हम लोग।
ਕਿੱਥੇ ਰਹਿੰਦੇ ਤੁਸੀਂ?
इतना बुरा हाल है।
ਅਸੀਂ ਇੱਥੇ ਪ੍ਰੀਤਨਗਰ 'ਚ ਹੀ ਰਹਿੰਦੇ ਆ ਜੀ।
ਕੀ ਹਾਲਾਤ ਨੇ ਇੱਥੇ ਦੇ?
ਹਾਲਾਤ ਬਹੁਤ ਮਾੜੇ ਆ ਜੀ, ਮੀਟਰਾਂ ਦਾ ਵੀ ਬਹੁਤ ਬੁਰਾ ਹਾਲ ਆ, ਲੋਕਾਂ ਨੂੰ ਕਰੰਟ ਲੱਗ ਜੇ, ਕਿਸੇ ਦਾ ਕੀ ਕਹਿੰਦੇ ਕੋਈ ਵਿਅਕਤੀ ਮਰ ਜੇ।
ਮੀਟਰ ਕਿੱਥੇ ਲੱਗੇ ਹੋਏ ਨੇ? ਜਿਹੜੇ ਮੀਟਰ ਲੱਗੇ ਨੇ ਕਿੱਥੇ ਹੈਗੇ ਨੇ ਉਹ ਮੀਟਰ ਜਿਹੜੇ ਨੇ?
ਆਹ ਤੁਹਾਨੂੰ ਮੀਟਰ ਦਿਖਾ ਲਈਏ ਇੱਥੇ।
ਆ ਮੋਟਰਸਾਈਕਲ ਕਿਹਦਾ ਵਾ?
ਬਾਈਕ ਕਰੋ ਪਿੱਛੇ ਕਰੋ।
ਉਧਰ ਦੀ ਆ ਜਾ ਭਾਜੀ।
ਇੱਧਰ ਦੀ ਆ ਜਾ, ਇੱਧਰ ਦੀ, ਇੱਧਰ ਦੀ।
ਤੁਹਾਨੂੰ ਜੋ ਹਾਲਾਤ ਦਿਖਾਣੇ ਨੇ ਉਹ ਵੀ ਦੇਖ ਕੇ ਤੁਸੀਂ ਕਿਤੇ ਨਾ ਕਿਤੇ ਹੈਰਾਨ ਹੋ ਜਾਓਗੇ।
ਸੁਣਨੀ ਨਹੀਂ ਕਿਸੇ ਦੀ ਯਾਰ। ਸਵੇਰੇ ਤੁਸੀਂ ਚੱਲੋ ਉਹਦੇ ਦਫ਼ਤਰ ਨਾਲ ਗੱਲ ਕਰਦੇ ਆ, ਸਾਡੇ ਇੱਥੇ ਫੌਜੀਆਂ ਬੜਾ ਪਾਣੀ ਸਾਡਾ ਬਾਹਰ ਕੱਢੋ।
ਇਹ ਉਹ ਪਨੀਤ ਨਗਰ, ਬੜਾ ਸੋਹਣਾ ਜਿਹਾ ਪਨੀਤ ਨਗਰ ਹੈ। ਸਮਾਰਟ ਸਿਟੀ ਤੋਂ ਖੁਸ਼ ਹੋ?
ਹਾਂਜੀ ਹਾਂਜੀ, ਖੁਸ਼ ਹਾਂ।
ਖੁਸ਼ ਹੋ? ਕਿੰਨੀ ਖੁਸ਼ੀ ਹੋ ਰਹੀ ਸਮਾਰਟ ਸਿਟੀ 'ਚ ਰਹਿਣ ਦੀ?
ਬਥੇਰੀ ਖੁਸ਼ੀ ਸਾਨੂੰ।
ਦੇਖੋ ਜੀ, ਸਮਾਰਟ ਸਿਟੀ ਹੈਗੀ, ਕੰਮ ਤਾਂ ਹੋਊਗਾ ਹੋਊਗਾ। ਲੋ ਜੀ, ਇਹ ਮੈਂ ਕਹੂੰਗਾ ਕੈਮਰਾਮੈਨ ਨੂੰ, ਹਨੀ ਦਿਖਾ ਇੱਕ ਮਿੰਟ ਸ਼ੋਟ।
ਸਮਾਰਟ ਸਿਟੀ ਮਾਰਿਓ ਭਾਜੀ।
ਇਹ ਤਾਂ ਤੁਹਾਨੂੰ ਮਤਲਬ ਤੁਸੀਂ ਮਰਨ ਨੂੰ ਤਿਆਰ ਬੈਠੇ ਹੋਏ, ਖੁਦ ਹੀ ਬੈਠੇ ਹੋਏ ਮਰਨ ਨੂੰ ਤਿਆਰ ਇੱਥੇ ਹੈਂ? ਨਾ ਤੂੰ ਆਪ ਖੁਦ ਮਰਨ ਨੂੰ ਤਿਆਰ ਬੈਠੇ ਹੋਏ ਹੋ।
ਇੱਧਰ ਬੜਾ ਬੁਰਾ ਹਾਲ ਹੈ ਸਰ, ਇੱਧਰ ਕੁੰਡੀਆਂ ਦੇਖੋ ਕਿੱਦਾਂ ਕਿੱਦਾਂ ਲਾਇਆ ਹੋਇਆ, ਇਹ ਤਾਂ ਹਜੇ ਕੁਝ ਨਹੀਂ ਹੈ।
ਆ ਉੱਚੇ ਕਹਿ ਕੇ ਆ ਸਹੀ ਕਰਾਣੀ ਬਿਜਲੀ ਬੋਰਡ ਨੂੰ ਜੀ।
ਜਦੋਂ ਵੀ ਜਾਈਦਾ ਕਹਿੰਦੇ ਕਰਾ ਦਾਂਗੇ,
ਅੱਗੇ ਪਿੱਛੇ ਰਹਿੰਦੇ ਆ ਇਹਨਾਂ ਦੇ ਅਕਸਰ ਬੱਚੇ ਔਰੇ।
ਸਾਡੇ ਕੀ ਕਹਿੰਦੇ ਐਮਐਲਏ ਰਹੇ ਆ ਤਲਵਾਰ, ਸੰਜੇ ਤਲਵਾਰ, ਕਹਿੰਦੇ ਕਰਾ ਦਾਂਗੇ, ਇੱਥੇ ਕੋਈ ਨਹੀਂ ਕਰਾ ਰਿਹਾ ਹੈਗਾ। ਅੱਜ ਆਦੀਆਂ ਮੀਟਰ ਮੂਟਰ ਤਾਰਾਂ ਇੱਦਾਂ ਹੀ ਰੁਲੀਆਂ ਫਿਰਦੀਆਂ, ਇੱਥੇ ਕੋਈ ਵੀ ਕਰੰਟ ਲੱਗ ਕੇ ਮਰ ਸਕਦਾ ਵਾ। ਆ ਸਾਡੀ ਬੇਨਤੀ ਸਰਕਾਰ ਮੋਰੇ ਇਹੀ ਆ, ਇਹਨਾਂ ਨੂੰ ਤਾਰਾਂ ਨੂੰ ਉੱਚੀਆਂ ਕਰਾਓ, ਕਿਸੇ ਦੇ ਬੱਚੇ ਨੂੰ ਕਰੰਟ ਨਾ ਲੱਗੇ।
ਲੇਕਿਨ ਤੁਹਾਨੂੰ ਮੈਂ ਹਾਲਾਤ ਦਿਖਾ ਰਿਹਾ, ਜ਼ੀਰੋ ਰਿਪੋਰਟ ਹੈ, ਗਰਾਊਂਡ ਰਿਪੋਰਟ ਹੈ, ਤੁਹਾਨੂੰ ਆ ਦਿਖਾਈ ਜਾ ਰਹੇ ਨੇ ਕਿ ਇਹ ਬਾਰਿਸ਼ ਦਾ ਪਾਣੀ ਹੈ, ਇਹ ਨੰਗੀਆਂ ਤਾਰਾਂ ਵਾ, ਇਹ ਬਕਸਿਆਂ ਦੇ ਵਿੱਚ ਕਿੰਨਾ ਕਰੰਟ ਹੋਊਗਾ, ਕਿ ਇਹਨਾਂ ਨੇ ਖੁਦ ਸੁੱਚ ਬੰਦ ਕਰਵਾਤਾ ਤਾਂ ਕਿ ਕੋਈ ਮੌਤ ਨਾ ਹੋ ਜਾਵੇ। ਇਹ ਤਸਵੀਰਾਂ ਦਿਖਾਣੀਆਂ ਇਸ ਕਰਕੇ ਲਾਜ਼ਮੀ, ਇੱਕ ਤਾਂ ਪਾਣੀ ਦੀ ਮਾਰ, ਉੱਤੋਂ ਬਿਜਲੀ ਦੇ ਕਰੰਟ ਦੀ ਮਾਰ। ਇਹ ਇਲਾਕਾ ਜਾਵੇ ਤਾਂ ਜਾਵੇ ਕਿੱਥੇ, ਕਿ ਇਲਾਕੇ ਦੇ ਲੋਕ ਜਾਣ ਤਾਂ ਜਾਣ ਕਿੱਥੇ। ਲੇਕਿਨ ਇਹ ਤਸਵੀਰ ਜਿਹੜੀ ਦਿਖਾ ਰਹੀ ਹੈ ਕਿ ਇਧਰ ਆਓ, ਇਧਰ ਆਓ। किसका घर है?
ਕਿਨਕਾ ਘਰ ਹੈ ਉਹ ਤੇ? ਇਹ ਤਾਰਾਂ ਤੇ ਕਰੰਟ ਆਂਦਾ?
ਹਾਂਜੀ ਭਾਜੀ।
ਰਿਪੇਅਰ ਨਹੀਂ ਕਰਦੇ?
ਨਹੀਂ, ਇਹ ਦੋ ਤਿੰਨ ਵਾਰੀ ਆਪਾਂ ਜਾ ਕੇ ਵੀ ਕਹਿ ਕੇ ਵੀ ਆਏ ਆ, ਤਾਂ ਵੀ ਨਹੀਂ ਕੋਈ ਹੱਲ ਨਹੀਂ ਹੈਗਾ ਇਹਦਾ।
ਕਿਉਂ?
ਕਰਦੇ ਹੀ ਨਹੀਂ ਹੈਗਾ। ਸਰਕਾਰੀ ਬੰਦੇ ਆ ਕੇ ਪਹਿਲਾਂ ਜੋੜ ਲਾ ਕੇ ਗਏ ਸੀ, ਸੋਟ ਹੋ ਗਿਆ ਸੀਗਾ ਜੀ। ਉਸ ਤੋਂ ਬਾਅਦ ਇੱਥੇ ਇਦਾਂ ਹੀ ਆ, ਜਿੰਨੀ ਮਰਜ਼ੀ ਵਾਰੀ ਬੋਲ ਕੇ ਆਨੇ, ਕੋਈ ਹੱਲ ਨਹੀਂ ਹੈਗਾ ਸਾਡਾ।
ਲੇਕਿਨ ਮਰਨ ਨੂੰ ਮਜਬੂਰ ਕੀਤਾ ਤੁਹਾਨੂੰ ਸਾਰਿਆਂ ਨੂੰ। ਮਤਲਬ ਮਤਲਬ ਤੁਸੀਂ ਇੱਕ ਤੰਗ ਹੋ, ਇੱਕ ਐਦਾਂ ਮਰ ਮਾਰ ਦੋਗੇ?
ਉਹ ਇਦਾਂ ਹੀ ਆ, ਪੂਰਾ ਮਰਨ ਦੀ ਤਿਆਰ ਕੀਤੀ ਆ, ਤਿਆਰੀ ਆ ਪੂਰੀ ਇਹਨਾਂ ਦੀ।
ਤੇ ਛੱਡਣ ਦਾ ਇਲਾਕਾ ਲੈ ਲਓ ਕੁਛ।
ਛੱਡਣ ਦਾ ਹੁਣ ਕੀ ਲਈਏ? ਦਵੇ ਸੱਤ ਅੱਠ ਅੱਠ ਲੱਖ ਰੁਪਈਆ ਲੱਗਾ ਆ, ਇਹਨਾਂ ਤਾਂ ਦੇਣਾ ਨਹੀਂ ਹੈ ਕਿਸੇ ਨੇ ਵੀ।
ਅੱਠ ਲੱਖ ਰੁਪਏ ਕਬਾੜ 'ਚ ਹੀ ਲਾ ਲਿਆ ਤੁਸੀਂ। ਤੁਸੀਂ ਸੋਚਿਆ ਹੋਊਗਾ ਕਿ ਮਕਾਨ ਵਧੀਆ ਬਣਨਗੇ, ਵਧੀਆ।
ਲਾਇਆ ਵੀ, ਹੁਣ ਥੋੜੇ ਥੋੜੇ ਕਰਕੇ ਲਾਏ ਆ, ਕੀ ਕਰੀਏ?
ਹਾਂ, ਕੋਈ ਹੱਲ ਨਹੀਂਗਾ।
ਪਏ ਹੈ ਨਹੀਂਗੇ ਹੋਰ।
ਬਿਲਕੁਲ, ਜਿੱਥੇ ਅਸੀਂ ਖੜੇ ਹਾਂ ਲੁਧਿਆਣੇ ਦਾ ਪੁਨੀਤ ਨਗਰ ਹੈ, ਟਿੱਬਾ ਰੋਡ ਤੇ ਮੌਜੂਦ ਹੈ।
ਸਮਾਨ ਰੱਖਿਆ ਹੋਇਆ ਬਾਹਰ, ਇੰਨਾ ਪਾਣੀ ਅੰਦਰ ਆ ਗਿਆ ਸੀ।
ਇੱਥੇ ਆਇਆ ਸੀ ਪਾਣੀ?
ਹਾਂ, ਇਹ ਸਾਡੇ ਤਿੰਨ ਕਮਰੇ ਸਾਰੇ ਆ ਦੇਖੋ, ਸਾਰਾ ਸਮਾਨ ਬਾਹਰ ਹੀ ਆ।
ਲੇਕਿਨ ਬਹੁਤ ਨੀਵਾਂ ਹੈਗਾ।
ਬਹੁਤ ਨੀਵਾਂ, ਸਾਰੇ ਹੀ ਅੰਦਰ ਭਰ ਗਿਆ।
ਤੁਸੀਂ ਇੰਨਾ ਸਾਰੇ ਭਰ ਗਿਆ ਸੀਗਾ?
ਸਾਰੇ ਹੀ ਬਿਲਕੁਲ ਅੰਦਰ ਪਾਣੀ ਪਾਣੀ ਹੋ ਗਿਆ ਸੀ।
ਸਾਰਾ ਸਮਾਨ ਬਚ ਗਿਆ ਕਿ ਖਰਾਬ ਹੋ ਗਿਆ?
ਸਾਰਾ ਉੱਪਰ ਰੱਖਿਆ, ਕੁਝ ਬਚ ਗਿਆ, ਕੁਝ ਰੋੜੇ ਪਾਣੀ 'ਚ ਸਾਰਾ ਗਲ ਗੁਲ ਗਿਆ, ਸਾਰਾ ਹੀ ਉੱਪਰ ਹੀ ਅੰਦਰ ਰੱਖਿਆ ਹੋਇਆ ਸਮਾਨ।
ਇਹ ਉੱਚਾ ਨਾ ਹੁੰਦਾ ਫਿਰ ਤਾਂ ਪਾਣੀ ਗਰੋੜੇ ਦਾ
ਤੇ ਫਿਰ ਤੇ ਸਾਰੇ ਹੀ ਆ ਜਾਣਾ ਸੀ ਅੰਦਰ ਹੀ।
ਇਹ ਹਾਲਾਤ ਨੇ ਲੁਧਿਆਣਾ ਦੇ ਟਿੱਬਾ ਰੋਡ ਪੁਨੀਤ ਨਗਰ ਦੇ, ਜਿੱਥੇ ਹਾਲਾਤ ਤੁਹਾਨੂੰ ਜਿਹੜੇ ਦਿਖਾਣੇ ਲਾਜ਼ਮੀ ਜਿਹੜੇ ਸਮਝੇ ਜਾ ਰਹੇ, ਕਿਉਂਕਿ ਹਾਲਾਤਾਂ ਦੇ ਉੱਤੇ ਹੀ ਲੁਧਿਆਣਾ ਸ਼ਹਿਰ ਟਿਕਿਆ ਹੋਇਆ ਵਾ ਕਿ ਲੁਧਿਆਣਾ ਸ਼ਹਿਰ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ। ਲੁਧਿਆਣਾ ਦੇ ਪੁਨੀਤ ਨਗਰ ਦੇ ਵਿੱਚ ਮੌਜੂਦ ਆ, ਟਿੱਬਾ ਰੋਡ ਤੇ ਪੁਨੀਤ ਨਗਰ ਪੈਂਦਾ ਵਾ, ਜਿੱਥੇ ਦੇ ਹਾਲਾਤ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ ਕਿ ਸਾਰਾ ਸਮਾਨ ਜਿਹੜਾ ਇਹਨਾਂ ਨੇ ਇਲੈਕਟ੍ਰਿਕ ਸਮਾਨ ਜਿਹੜਾ ਬਾਹਰ ਰੱਖਤਾ। ਲੇਕਿਨ ਤੁਹਾਨੂੰ ਮੈਂ ਤਸਵੀਰ ਇਹ ਦਿਖਾਣੀ ਲਾਜ਼ਮੀ ਸਮਝਾਂਗਾ ਕਿ ਕੈਮਰਾਮੈਨ ਤੇ ਅਸੀਂ ਇੱਥੇ ਨਹੀਂ ਜੱਦੋ ਹੱਦ ਤੋਂ ਬਾਅਦ ਇੱਥੇ ਪਹੁੰਚੇ ਹਾਂ ਕਿ ਇੰਨਾ ਕੁ ਪਾਣੀ ਤੇ ਇੰਨਾ ਕੁ ਇੱਥੇ ਕਰੰਟ ਹੈਗਾ ਵਾ ਕਿ ਇਸ ਇਲਾਕੇ ਦੇ ਹਾਲਾਤ ਦਿਖਾਣੇ ਜ਼ਰੂਰ ਜ਼ਰੂਰੀ ਸਮਝੇ। ਤੇ ਇੱਥੇ ਆਉਣ ਵਾਲੇ ਜਿਹੜੇ ਐਮਐਲਏ ਨੇ, ਜਿਹੜੇ ਇੱਥੇ ਦੇ ਐਮਸੀ ਦੇ ਇਲੈਕਸ਼ਨ ਲੜਨਗੇ, ਲੇਕਿਨ ਉਹ ਵੀ ਇੱਧਰ ਧਿਆਨ ਦੇਣ, ਕਿਉਂਕਿ ਵੋਟਾਂ ਤਦ ਹੀ ਪੈਂਦੀਆਂ ਨੇ ਜਦੋਂ ਇਲਾਕੇ ਦੇ ਕੰਮ ਹੁੰਦੇ ਨੇ, ਨਹੀਂ ਤਾਂ ਇਲਾਕੇ ਵਾਲੇ ਜਦੋਂ ਰੋਸ ਦੇ ਵਿੱਚ ਆਉਣ ਤਾਂ ਜਿੱਤਣ ਨੂੰ ਵੀ ਹਾਰਨ ਨੂੰ ਵੀ ਟਾਈਮ ਨਹੀਂ ਲੱਗਦਾ। ਹੁਣ ਦੇਖਦੇ ਹਾਂ ਕਿਹੜਾ ਇੱਥੇ ਆ ਕੇ ਲੀਡਰ ਇੱਦਾਂ ਦਾ ਕੰਮ ਕਰਾਂਦਾ ਕਿ ਨਹੀਂ ਕਰਾਂਦਾ। ਲੁਧਿਆਣਾ ਕੈਮਰਾ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.